ਇਹ ਘਟਨਾ ਦਿਲ ਦਹਿਲਾਉਣ ਵਾਲੀਆਂ ਨੇ।
ਇਹ ਤਰਸੇਮ ਸਿੰਘ ਦਾ ਜੀ।
ਇਹ ਘਟਨਾ ਬੀਤੇ ਦਿਨ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਬਸਤੀ ਜੀਵਨ ਸਿੰਘ ਵਾਲਾ ਦੇ ਵਿੱਚ ਵਾਪਰੀ ਹੈ, ਜਿੱਥੇ ਦੋ ਧਿਰਾਂ ਦੇ ਵਿਚਾਲੇ ਹੋਈ ਤਕਰਾਰ ਤੋਂ ਬਾਅਦ ਹਾਲਾਤ ਕੁਝ ਇਸ ਤਰੀਕੇ ਦੇ ਹੋਏ ਨੇ।
ਹਾਲਾਤ ਜੀ ਦੇਖ ਲਓ, ਬਸ ਆ ਸਾਰਾ ਕੁਛ ਕੁਛ ਨਹੀਂ ਛੱਡਿਆਗਾ, ਸਭ ਕੁਛ ਮੱਚਿਆ ਗਲਿਆ ਪਿਆ ਹੈਗਾ। ਆਟੇ ਵਾਲੀਆਂ ਮੱਟੀਆਂ ਤੱਕ ਕੁਛ ਵੀ ਨਹੀਂ ਬਚਿਆ, ਲੈ ਲੈ ਸਾਰਾ ਕੁਛ ਵੀ ਨਹੀਂ ਗਾ ਬਚਿਆ, ਸਭ ਕੁਛ ਸੁਆਹ ਛੱਤ ਉਹ ਨਹੀਂ ਸਾਰਾ ਕੁਛ।
ਇਸ ਦੇ ਵਿੱਚ ਕਰੀਬ 8 ਘਰਾਂ ਦੇ ਵਿੱਚ ਅੱਗ ਲਗਾ ਦਿੱਤੀ ਗਈ ਦੂਜੇ ਧਿਰ ਦੇ ਵੱਲੋਂ, ਕਿਉਂਕਿ ਜਿਨ੍ਹਾਂ ਦੇ ਘਰ ਮਚਾਏ ਗਏ ਨੇ ਤਾਂ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਕਿ ਉਹਨਾਂ ਨੂੰ ਨਸ਼ਾ ਵੇਚਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਇਸ ਤਰੀਕੇ ਦੇ ਉਹਨਾਂ ਦੇ ਵੱਲੋਂ ਹਾਲਾਤ ਕੀਤੇ ਗਏ ਨੇ। ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਇਹ ਕੋਈ ਕਿਸ ਤਰੀਕੇ ਦੀ ਦਹਿਸ਼ਤ ਦਾ ਮਾਹੌਲ ਹੋਏਗਾ ਜਿਸ ਸਮੇਂ ਉਸ ਪਰਿਵਾਰ ਦੇ ਵਿੱਚ ਇਹ ਭਾਣਾ ਵਰਤਿਆ ਹੋਏਗਾ।
ਆਹ ਦੇਖੋ ਸਾਡੇ ਲੀੜੇ ਸੁਕਾਉਣ ਵਾਲੇ ਆ ਪਏ, ਅੱਗ ਲਾ ਲਾ ਸਿੱਟੇ ਪਏ ਸਾਰੇ, ਕੁਛ ਨਹੀਂ ਛੱਡਿਆ ਵਿਚਾਰਿਆਂ ਦਾ।
ਇਹ ਮਹਿਲਾ ਇਹ ਸਭ ਕੁਝ ਬਿਆਨ ਕਰ ਰਹੀ ਹੈ ਕਿ ਜੋ ਕੁਝ ਉਹਨਾਂ ਦੇ ਨਾਲ ਵਾਪਰਿਆ।
ਆਹ ਦੇਖ ਸਕਦੇ ਹੋ ਜੀ, ਸਾਰਾ ਲੈਂਟਰ ਪਾਟ ਗਿਆ, ਸਾਰਾ ਕੁਝ ਮੱਚਿਆ ਹੋਇਆ ਤਾਂ ਤੋਂ ਛੱਤ ਤੇ ਲੱਗਦਾ, ਸਾਰੀ ਛੱਤ ਪਾਟ ਗਈ।
ਦਹਿਸ਼ਤਗਰਦਾਂ ਨੇ ਘਰ ਦੇ ਅੰਦਰ ਦਾਖਲ ਹੋ ਕੇ ਕੋਈ ਵੀ ਸਮਾਨ ਸੁਰੱਖਿਅਤ ਨਹੀਂ ਛੱਡਿਆ, ਫਿਰ ਉਹ ਭਾਵੇਂ ਬੱਚਿਆਂ ਦੀਆਂ ਕਿਤਾਬਾਂ ਹੋਣ ਤਾਂ ਫਿਰ ਭਾਵੇਂ ਚੱਪਲਾਂ, ਜੁੱਤੀਆਂ, ਟੀਵੀ, ਫਰਿੱਜ, LCD ਜਾਂ ਕਹਿ ਲਈਏ ਕਿ ਘਰ ਦੇ ਵਿੱਚ ਪਈ ਇੱਕ ਬਰਤਨ ਭਾਂਡਿਆਂ ਤੋਂ ਲੈ ਕੇ ਛੋਟੀ ਤੋਂ ਛੋਟੀ ਚੀਜ਼ ਸਾੜ ਕੇ ਸੁਆਹ ਕਰ ਦਿੱਤੀ।
ਤੇ ਆਹ ਕਮਰੇ ਦੇਖ ਲਓ, ਪੇਟੀ ਉਹ ਪਈ ਸਾਰੀ ਪੇਟੀ ਅੱਗ ਲੱਗ ਗਈ, ਇੱਧਰ ਬੈੱਡ ਪਏ ਸੀ, ਇੱਧਰ ਬੈੱਡ ਪਏ ਸੀ, ਕੁਛ ਵੀ ਨਹੀਂ ਛੱਡਿਆ। ਐਲਸੀਡੀਆਂ ਤੱਕ ਆ ਦੇਖੋ ਟੀਵੀ, ਐਲਸੀਡੀਆਂ ਸਭ ਮੱਚ ਕੇ ਸਵਾਹ ਹੋਏ ਪਏ ਆ। ਤਾਂ ਉੱਪਰ ਐਲਸੀਡੀ ਟੰਗੀ ਹੋਈ ਸੀ ਸਾਰੀ, ਦੇਖ ਲਓ ਥੱਲੇ ਮੱਚ। 4 ਦਿਨ ਹੋ ਗਏ ਸੀ ਸਾਡੇ ਨਾਲ ਰੌਲਾ ਚੱਲੀ ਜਾਂਦਾ ਨੂੰ। ਸਾਡੇ ਗਵਾਂਢ ਚ ਮੁੰਡੇ ਨੇ ਕਹਿਤਾ ਵੀ ਭਾਈ ਤੂੰ ਪਿੰਡ ਚ ਚਿੱਟਾ ਨਾ ਵੇਚ।
ਕਿਹਨੇ ਕਿਹਾ?
ਉਹ ਸਾਡੇ ਇਧਰੋਂ ਮੁੰਡੇ, ਗੱਗਾ ਉਹਦਾ ਨਾਮ ਮੁੰਡੇ ਦਾ, ਉਹਨੇ ਕਹਿਤਾ, ਸਾਡੇ ਚਾਚੇ ਤਾਈ ਲੱਗਦੇ ਆ, ਘਰਾਂ ਚੋਂ ਹੀ ਅਸੀਂ ਆਂਢ ਗੁਆਂਢ ਆ। ਉਹ ਕਹਿੰਦਾ ਵੀ ਵੀਰੇ ਤੂੰ ਇੱਥੇ ਚਿੱਟਾ ਨਾ ਵੇਚ, ਸਾਡੇ ਪਿੰਡ ਦੇ ਮੁੰਡੇ ਖਰਾਬ ਹੋਈ ਜਾਂਦੇ ਆ।
ਕਿਹਾ ਇਹ?
ਦਲੇਰ ਸਿੰਘ ਨੂੰ ਜੀ।
ਅੱਛਾ।
ਤੇ ਉਹ ਮੁੰਡਾ ਕਹਿੰਦਾ ਤੂੰ ਕੌਣ ਹੁੰਦਾ ਮੈਨੂੰ ਰੋਕਣ ਵਾਲਾ, ਅਸੀਂ ਤਾਂ ਹੀ ਵੇਚਾਂਗੇ। ਉਹਨੇ ਇੰਨੀ ਗੱਲ ਕਹੀ, ਉਹਨੇ ਕਿਰਪਾਨ ਕੱਢ ਲਈ ਉਹ ਮੁੰਡੇ ਨੂੰ ਮਾਰਨ ਨੂੰ।
ਤੁਸੀਂ ਝਗੜਾ ਕਿੰਨੇ ਦਿਨ ਤੋਂ ਚੱਲ ਰਿਹਾ ਹੈ?
ਇਹ ਸਾਡਾ ਅੱਜ 7ਵਾਂ ਦਿਨ ਹੋ ਗਿਆ।
ਅੱਛਾ, ਤੇ 7 ਦਿਨਾਂ ਤੋਂ ਉਹਨੂੰ ਰੋਕਿਆ ਜਾ ਰਿਹਾ ਸੀ?
ਹਾਂਜੀ, ਰੋਕਿਆ ਜਾ ਰਿਹਾ ਸੀ। 7 ਦਿਨ ਅਸੀਂ ਮਿੰਨਤਾਂ ਕਰਦੇ ਰਹੇ ਸਰਪੰਚ ਦੀਆਂ ਘਰੇ ਜਾ ਕੇ ਵੀ ਸਾਡਾ ਟਿਕਾ ਕਰਾਓ, ਅਸੀਂ ਗਲਤੀ ਮੰਨ ਲੈਂਦੇ ਹਾਂ ਵੀ ਅਸੀਂ ਇਹ ਗੱਲ ਕਹੀ ਹੈ ਵੀ ਚਿੱਟਾ ਨਾ ਵੇਚ। ਅਸੀਂ ਹੁਣ ਮੈਂ ਕਿਹਾ ਇਹ ਗੱਲ ਕਹਿ ਦਿੰਦੇ ਵੀ ਭਾਈ ਤੂੰ ਚਿੱਟਾ ਵੇਚ ਲੈ, ਸਾਨੂੰ ਮਾਫ ਕਰ ਦੇ, ਅਸੀਂ ਤੇਰੇ ਪੈਰੀ ਹੱਥ ਲਾ ਦਿੰਦੇ ਆ ਵੀ ਸਾਡਾ ਖਹਿੜਾ ਛੱਡ ਤੂੰ, ਸਾਨੂੰ ਬਸ ਲੈਣ ਦੇ ਘਰ 'ਚ। ਤੇ ਇਹ ਉਹਨੇ ਸਰਪੰਚ ਨੇ ਸਾਡੀ ਜਮਾਂ ਟਿਕਾ ਨਹੀਂ ਕਰਾਇਆ। ਉਲਟਾ ਜਦੋਂ ਅਸੀਂ 5 ਬੁੜੀਆਂ ਸਰਪੰਚ ਦੇ ਘਰੇ ਗਈਆਂ ਤਾਂ ਸਰਪੰਚ ਦੇ ਘਰੇ ਉਹ ਮੁੰਡੇ ਨੇ ਗੱਡੀ ਲਾ ਕੇ ਸ਼ਰੇਆਮ ਚੰਗੇ ਡਿੱਕ ਚੱਲਦੇ ਸੀਗੇ ਗੱਡੀ 'ਚ, ਤੇ ਉੱਤਰ ਕੇ ਕਹਿੰਦਾ ਸਰਪੰਚ ਇਹਨਾਂ ਦੇ ਕੱਲੇ ਕੱਲੇ ਘਰ ਨੂੰ ਮੈਂ ਅੱਗ ਲਾਉਂਗਾ, ਕਹਿੰਦਾ ਇਹ ਮੈਨੂੰ ਐਂ ਕਹਿੰਦੇ ਆ, ਫਲਾਨਾ ਕਹਿੰਦੇ ਆ। ਮੈਂ ਕਿਹਾ ਚੱਲ ਸਾਥੋਂ ਗਲਤੀ ਹੋ ਗਈ, ਅਸੀਂ ਕਹਿ ਤਾ ਤੁਹਾਨੂੰ ਨਹੀਂ ਕਹਿੰਦੇ ਅਸੀਂ, ਤੁਸੀਂ ਆਪਦਾ ਕੰਮ ਕਰਨਾ ਜਿਹੜਾ ਕਰੀ ਚੱਲੋ।
ਠੀਕ ਆ। ਉਦੋਂ ਬਾਅਦ ਸਰਪੰਚ ਨੇ ਇਹ ਗੱਲ ਨਹੀਂ ਕਹੀ ਵੀ ਹਾਂ ਬਈ ਕਿਉਂ ਇਹਨਾਂ ਦੇ ਘਰ 'ਚ ਤੂੰ ਅੱਗ ਲਾਉਣੀ ਆ। ਫਿਰ ਮੇਰੇ ਤੇ ਗੱਡੀ ਚੜਾਉਂਦਾ ਸੀ ਸਰਪੰਚ ਦੇ ਘਰੇ, ਅਸੀਂ ਪੰਜ ਬੁੜੀਆਂ ਸੀਗੀਆਂ ਤੇ ਸਰਪੰਚ ਨੇ ਉਹ ਵੀ ਨਹੀਂ ਰੋਕਿਆ। ਉੱਥੇ ਫਿਰ ਮੈਨੂੰ ਮੋੜ ਤੇ ਗੱਡੀ ਚੜਾਉਣ ਲੱਗਿਆ, ਮੋੜ ਤੇ ਵੀ ਨਹੀਂ ਉਹਨੇ ਐਂ ਆਖਿਆ ਵੀ ਨਾ ਵੀ ਤੂੰ ਗਲਤ ਕਰੀ ਜਾਂਦਾ ਇਹ ਗੱਲ, ਕੁਛ ਵੀ ਨਹੀਂ ਆਖਿਆ ਸਰਪੰਚ ਨੇ। ਚੁੱਪ ਕਰਕੇ ਸੋ ਮਿੰਨਤ ਤਰਲਾ ਕਰਕੇ ਸਰਪੰਚ ਦੇ ਘਰੋਂ ਮੁੜਿਆ ਗਾ। ਸਾਡਾ ਕੋਈ ਟਿਕਾ ਨਹੀਂ ਉਸ ਵੇਲੇ। ਫਿਰ ਅਸੀਂ ਜਦੋਂ 5 ਵਜੇ ਘਰੇ ਆਂਗਾ, ਰਾਤ ਨੂੰ 11 ਵਜੇ ਹਮਲਾ ਕਰਨ ਲੱਗੇ ਆ। ਸਾਰੀ ਰਾਤ ਉਹਨਾਂ ਨੇ ਇੱਥੇ ਹੰਗਾਮਾ ਕੀਤਾ ਪੂਰਾ। ਰਾਤ ਨੂੰ ਸੀਗਾ ਉਹ 11 ਵਜੇ ਸਟਾਰਟ ਹੋਏ ਆ, ਸਾਰੀ ਰਾਤ ਚੱਲੀ ਗਿਆ 5 ਵਜੇ ਤੱਕ। ਲਾਸਟ 5 ਵਜੇ ਸਾਡੇ ਘਰੇ ਅੱਗ ਲਾਈ ਉਹਨਾਂ ਨੇ।
ਤੇ ਕਿੰਨੇ ਕੁ ਲੋਕ ਸੀ ਉਹ? ਕੀ ਕੁਛ
ਉਹ ਤਾਂ ਲੋਕ ਵੀਰੇ ਅਸੀਂ ਦੇਖੇ ਨੀ ਗੇ, ਅਸੀਂ ਤਾਂ ਭੱਜਣ ਦੀ ਕੀਤੀ ਆ, ਸਾਨੂੰ ਤਾਂ ਕੋਈ ਪਤਾ ਨਹੀਂਗਾ।
ਸਭ ਤੋਂ ਪਹਿਲਾਂ ਕਿਹੜੇ ਘਰ ਦੇ ਵਿੱਚ?
ਸਭ ਤੋਂ ਪਹਿਲਾਂ ਕੀਤਾ ਜੀ ਉਧਰ ਦਲੀਪ ਸਿੰਘ ਦੇ ਘਰੇ, ਉਹਦੇ ਸੱਟਾਂ ਮਾਰੀਆਂ, ਵੱਡਾ ਟੁੱਕੀ ਕੀਤੀ ਪਈ ਉਹਦੀ ਤਾਂ ਵਿਚਾਰੇ ਦੀ।
ਉਸ ਤੋਂ ਬਾਅਦ ਕਿਹਦੇ ਘਰੇ?
ਉਦੋਂ ਬਾਅਦ ਕੀਤਾ ਹੈਗਾ ਜੀ ਮਿੱਠਣ ਦੇ ਘਰੇ,
ਅੱਛਾ।
ਤੇ ਮਿੱਠਣ ਕੇ ਘਰ ਤੋਂ ਬਾਅਦ ਫੇਰ ਆਇਆ ਗੱਗੇ ਕੇ ਘਰੇ ਜੀ, ਗੱਗੇ ਸਿੰਘ ਦੇ ਕੀਤਾ। ਫਿਰ ਉਦੋਂ ਬਾਅਦ ਆ ਕੇ ਇੱਧਰ ਜੀਤ ਸਿੰਘ ਦੇ ਘਰੇ ਕੀਤਾ ਹਮਲਾ। ਉਦੋਂ ਬਾਅਦ ਫਿਰ ਸਾਡੇ ਘਰ ਆਏ ਆ ਦੋਨਾਂ ਦੇ। 8 ਘਰ ਮੱਚੇ ਅਸੀਂ।
ਤੇ ਸਾਰੇ ਟੋਟਲਾਂ ਦੀ ਆਪਸ ਦੇ ਵਿੱਚ ਕਿਵੇਂ ਤਕਰਾਰ ਬਣੀ? ਕਿਉਂਕਿ ਤਕਰਾਰ ਤਾਂ ਇੱਕੋ ਬੰਦੇ ਨਾਲ ਹੋਏਗੀ ਉਹਨੇ, ਕਿਉਂਕਿ ਉਹਨੇ ਚਿੱਟਾ ਰੋਕਣ, ਚਿੱਟਾ ਵੇਚਣ ਤੋਂ ਰੋਕਿਆ ਹੋਊਗਾ।
ਅਸੀਂ ਛੁਡਾਉਣ ਵਾਸਤੇ ਗਏ ਸੀ ਉਹਨਾਂ ਨੂੰ। ਜਦੋਂ ਅਸੀਂ ਛੁਡਾਉਣ ਵਾਸਤੇ ਗਏ, ਜਦੋਂ ਉਹ ਕਿਰਪਾਨਾਂ ਲੈ ਕੇ ਘਰੇ ਆਏ ਸੀ, ਛੁਡਾਉਣ ਵਾਸਤੇ ਗਿਆ ਸੀ। ਆਖਿਆ ਚੱਲ ਕੋਈ ਨਾ ਭਾਈ, ਮੁੰਡੇ ਨੇ ਕਹਿਤਾ, ਅਸੀਂ ਮੰਨ ਲੈਂਦੇ ਹਾਂ ਗਲਤੀ, ਤੁਸੀਂ ਇਹਨੂੰ ਛੱਡੋ, ਠੀਕ ਆ, ਤੇ ਵੀ ਅੱਗੇ ਤੋਂ ਨਹੀਂ ਤੁਹਾਨੂੰ ਇਹ ਕਹਿੰਦਾ, ਤੁਹਾਡੇ ਰਾਹ 'ਚ ਨਹੀਂ ਆਉਂਦਾ ਇਹ। ਉਹ ਮੰਨਿਆ ਨਹੀਂ, ਉਹਨੇ ਗਾਂਹ ਚੱਕ ਕੇ ਸਾਡੇ ਤੇ ਵੀ ਵਾਰ ਸ਼ੁਰੂ ਕਰਤੇ ਕਰਨੇ। ਆਹ ਰੌਲੇ ਪਿੱਛੇ ਸਾਡੇ ਨਾਲ ਦੁਸ਼ਮਣੀ ਉਹਨੇ ਤਾਂ ਮੁੱਲ ਲੈਤੀ, ਸਾਨੂੰ ਉਹਨੇ ਤਾਂ ਉਹ ਕੀਤਾ, ਘਰ ਬਾਰ ਸਾਡੇ ਉਜਾੜੇ ਆ।
ਅੱਛਾ ਜੀ, ਹੁਣ ਇਸ ਘਟਨਾ ਤੋਂ ਬਾਅਦ ਦੇ ਤੁਹਾਡੇ ਸਭ ਪਰਿਵਾਰ ਦੇ ਵੱਲੋਂ
ਬਸ ਇਹ ਜਵਾਕਾਂ ਦਾ ਹੋ ਗਿਆ ਕਿ ਤੂੰ ਨਸ਼ਾ ਵੇਚਦਾ ਹੈ, ਹੈਂ, ਤੇ ਤੂੰ ਬਾਹਰ ਅੰਦਰ ਵੇਚ ਵਚਾਇਆ ਕਰ। ਉਹ ਉਹਨਾਂ ਦੇ ਗਲ ਪੈ ਗਿਆ, ਕਿਰਪਾਨ ਉਹਦੇ ਕੋਲੇ ਹੈ।
ਕੌਣ?
ਆਜੀ ਨੇ ਅੱਗ ਲਾਈ ਹੈ ਜੀ।
ਕੀ ਨਾਮ ਹੈ?
ਉਹਦਾ ਨਾਂ ਰਵਿੰਦਰ ਆਖਣ ਕੀ ਹੈ, ਪੁੱਛੀ ਯਾਰ ਉੱਥੇ ਹੈ, ਰਵਿੰਦਰ ਕਹਿੰਦੇ ਆ।
ਰਵਿੰਦਰ। ਤੇ ਤੁਹਾਡੇ ਮੁੰਡੇ ਦਾ ਕੀ ਨਾਮ?
ਸਾਡੇ ਮੁੰਡੇ ਦਾ ਨਾਂ ਹੈ ਜਸਪ੍ਰੀਤ ਪੱਕਾ। ਤੀਜਾ ਚੌਥਾ ਦਿਨ ਹੋ ਗਿਆ ਸੀ ਜੀ ਉੱਥੇ। ਪੰਜਵੇਂ ਦਿਨ ਤੱਕ ਉਹਨਾਂ ਨੂੰ ਉਹਨਾਂ ਨੇ ਕਰ, ਅਸੀਂ ਇਸ ਚੀਜ਼ ਤੇ ਰਾਜੀ ਨਹੀਂ ਸੀ। ਉਹ ਬੰਦੇ ਨੇ ਸਾਡਾ ਖਹਿੜਾ ਨਹੀਂ ਛੱਡਿਆ, ਨਿੱਤ ਹੀ ਆ ਪਿਆ ਕਰੇ, ਨਿੱਤ ਹੀ ਆ ਪਿਆ ਕਰੇ ਸਾਡੇ ਜਵਾਕਾਂ ਇੱਥੇ। ਇਹ ਸਾਰੇ ਪਿੰਡ ਨੂੰ ਤੇ ਸਾਰੇ ਵਿਹੜੇ ਨੂੰ ਪਤਾ ਹੈ ਤੇ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ ਆ ਕੇ। ਨਾਲੇ ਅਸੀਂ ਜਾ ਜਾ ਕੇ ਆ ਦਿੰਦੇ, ਤੁਸੀਂ ਜਿਵੇਂ ਮਰਜ਼ੀ ਸਾਡਾ ਟਿਕਾ ਕਰਾ। ਹਾਂਜੀ, ਪੁਲਿਸ ਨੇ ਵੀ ਨਹੀਂ ਸਾਡੀ ਸੁਣਵਾਈ ਕੀਤੀ। ਦੂਜੇ ਦਿਨ ਮੈਂ ਥਾਣੇ ਜਾ ਕੇ ਦਰਖਾਸਤ ਦੇ ਕੇ ਆਇਆ।
ਕੋਈ ਨਹੀਂ ਪਹੁੰਚਿਆ।
ਪਿੰਡ ਦੇ ਸਰਪੰਚ ਤੋਂ ਜਾਂ ਐਮਐਲਏ ਸਾਹਿਬ ਆਏ ਸੀ, ਉਹਨਾਂ ਤੋਂ ਕੀ ਉਮੀਦ ਲੱਗਦੀ ਹੈ ਕੀ ਗੱਲ?
ਸਾਨੂੰ ਕੋਈ ਉਮੀਦ ਨਹੀਂ ਲੱਗਦੀ ਜੀ। ਸਾਡਾ ਜਦੋਂ ਕੋਈ ਸਾਨੂੰ ਆਵਾਜ਼ ਹੀ ਦਬਾ ਰਹੇ ਨੇ, ਮੈਨੂੰ ਕਹਿੰਦੇ ਤੂੰ ਬੋਲ ਹੀ ਨਾ, ਵੀ ਜਿਹੜੀ ਸਰਪੰਚ ਦੇ ਘਰੇ ਮੇਰੇ ਨਾਲ ਘਟਨਾ ਵਰਤੀ ਆ, ਉਹ ਮੈਨੂੰ ਘਟਨਾ ਦਾ ਮੌਕਾ ਹੀ ਨਹੀਂ ਦਿੰਦੇ ਬੋਲਣ ਦਾ। ਅੱਗੋਂ ਰੋਬ ਮਾਰ ਕੇ ਚਲੇ ਜਾਂਦੇ ਆ, ਰੋਬ ਮਾਰ ਕੇ ਚਲੇ ਜਾਂਦੇ ਆ, ਕੋਈ ਬੋਲਣ ਹੀ ਨਹੀਂ ਦਿੰਦਾ। ਅੱਗੋਂ ਸਰਪੰਚ ਬਿਆਨ ਦਿੰਦਾ ਕਿ ਆਹਮਣੋ ਸਾਹਮਣੇ ਟੱਕਰ ਆ ਇਹਨਾਂ ਦੀ, ਆਹਮਣੋ ਸਾਹਮਣੇ ਟੱਕਰ ਹੋਊਗੀ ਸਰ, ਤੁਸੀਂ ਜਾਣਦੇ ਹੋ। ਫਿਰ ਅਸੀਂ ਆਪਦੇ ਘਰ ਥੋੜੀ ਮਚਵਾਉਣੇ ਸੀ, ਫਿਰ ਅਸੀਂ ਆਹਮਣੋ ਸਾਹਮਣੇ ਟੱਕਰ ਡਟ ਕੇ ਕਰਦੇ, ਫਿਰ ਅਸੀਂ ਚਾਹੇ ਬੱਚਾ ਬੱਚੀ ਲੱਗ ਜਾਂਦੇ ਉਹਨਾਂ ਦੇ ਨਾਲ, ਅਸੀਂ ਐਡਾ ਵੱਡਾ ਕਦਮ ਨਹੀਂ ਕਰਨ ਦਿੰਦੇ ਸੀਗੇ। ਹੁਣ ਤੁਸੀਂ ਇਹਦੇ 'ਚ ਦੱਸੋ ਸਾਡਾ ਕਸੂਰ ਆ ਇਹ?
ਫਿਰ ਵੀ ਪਿੰਡ ਦੀ ਇੱਕ ਪੰਚਾਇਤ ਦਾ ਕੰਮ ਹੁੰਦਾ ਕਿ ਕੋਈ ਵੀ ਝਗੜਾ ਹੁੰਦਾ ਤਾਂ ਰਾਜੀ ਨਾਮਾ ਕਰਵਾਉਣ ਦੇ ਵਿੱਚ ਭੂਮਿਕਾ ਨਿਭਾਉਂਦਾ।
ਸਾਡੇ ਇੰਨੇ ਹਾਲਾਤ ਮਾੜੇ ਕਰ ਰੱਖੇ ਆ। ਦੇਖੋ, ਐਲਸੀਡੀ ਟੰਗੀ ਹੋਈ ਸੀ ਸਾਰੀ ਤੋੜ ਕੇ, ਸਾਰੀਆਂ ਫੀਟਿੰਗ ਕੀਤੀ ਹੋਈ ਹੈ, ਸਾਰਾ ਕੁਛ ਨਹੀਂ ਬਚਿਆ ਗਾ, ਸਭ ਕੁਛ ਤਬਾਹ ਕਰਤਾ।
ਨਹੀਂ ਕਰਵਾਇਆ ਜੀ, ਮੌਕਾ ਦੇਖ ਕੇ ਮੁੜ ਜਾਂਦੇ ਸੀ। 4 ਦਿਨ ਸਾਡੇ ਜਦੋਂ ਉੱਤੋਂ ਦੀ ਰੋੜੇ ਪੈਂਦੇ ਰਹੇ ਆ, ਅਸੀਂ ਐਪਲੀਕੇਸ਼ਨ ਵੀ ਲਿਖਾਈ ਹੋਈ ਸੀ ਥਾਣੇ 'ਚ ਤੇ ਸਾਡੀ ਉਹ ਵੀ ਨਹੀਂ ਕੋਈ ਸੁਣਵਾਈ ਹੋਈ।
ਬੈੱਡ ਪਿਆ ਸੀ ਵਿੱਚ ਸਾਰਾ, ਜੋ ਵੀ ਸੀਗਾ ਕੁਛ ਨਹੀਂ ਛੱਡਿਆ।
ਅਸੀਂ ਜਿੱਦੇ ਸਾਡੇ ਰੋੜੇ ਵੱਜੇ ਆ, ਦੂਜੇ ਦਿਨ ਅਸੀਂ ਜਾ ਕੇ ਦਰਖਾਸਤ ਦੇ ਆਂਦੀ ਸੀ ਵੀ ਸਾਡਾ ਟਿਕਟ ਟਕਾ ਕਰਾ ਦਿਓ, ਨਿਬੇੜਾ ਕਰਾ ਦਿਓ। ਉਹਨਾਂ ਨੇ ਵੀ ਨਹੀਂ ਸਾਡੀ ਸੁਣੀ, ਇੱਕ ਵਾਰ ਵੀ ਨਹੀਂ ਆ ਕੇ ਮੌਕਾ ਦੇਖਿਆ ਸਾਡਾ। ਸਰਪੰਚ ਨੇ ਤਾਂ ਦੇਖਣਾ ਕੀ ਸੀ, ਸਰਪੰਚ ਤਾਂ ਸਾਨੂੰ ਕਹਿ ਦਿੰਦਾ ਸੀ ਤੁਸੀਂ ਚੱਲੋ ਮੈਂ ਆ ਰਿਹਾ।
ਇਹਨਾਂ ਘਰਾਂ ਨੂੰ ਅੱਗ ਲਗਾਉਣ ਵਾਲੇ ਸ਼ਖਸ ਰਵਿੰਦਰ ਸਿੰਘ ਦੇ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਆਖਰ ਵਜ੍ਹਾ ਰੰਜਿਸ਼ ਕੀ ਹੈ, ਤਾਂ ਰਵਿੰਦਰ ਸਿੰਘ ਦੀ ਮਾਤਾ ਦੇ ਵੱਲੋਂ ਇਹ ਦੱਸਿਆ ਗਿਆ ਕਿ ਜਿਨ੍ਹਾਂ ਦੇ ਘਰਾਂ ਨੂੰ ਅੱਗ ਲਗਾਈ ਗਈ ਹੈ, ਉਹਨਾਂ ਦੇ ਪਰਿਵਾਰਾਂ ਵੱਲੋਂ ਪਹਿਲਾਂ ਸਾਡੇ ਘਰ ਦੇ ਉੱਪਰ ਹਮਲਾ ਕੀਤਾ ਗਿਆ ਸੀ।
ਹਮਲਾਵਰ ਨੇ ਹਮਲਾ ਕੀਤਾ।
ਇਹ ਕਾਫੀ ਲੋਕ ਸ਼ਖਸ ਸੀ ਜਿਨ੍ਹਾਂ ਦੀ ਲਿਸਟ ਸੂਚੀ ਇਹਨਾਂ ਦੇ ਵੱਲੋਂ ਸ਼ੋਅ ਕੀਤੀ ਜਾ ਰਹੀ ਹੈ ਔਰ ਇਹਨਾਂ ਦੇ ਵੱਲੋਂ ਪਹਿਲਾਂ ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ ਔਰ ਉਹਨਾਂ ਦੇ ਘਰ ਦਾ ਸਾਰਾ ਸਾਜੋ ਸਮਾਨ ਤੋੜ ਦਿੱਤਾ ਗਿਆ। ਫਿਰ ਉਸ ਦਾ ਬਦਲਾ ਲੈਣ ਦੇ ਲਈ ਮੇਰੇ ਬੇਟੇ ਨੇ ਇਹ ਕਦਮ ਚੁੱਕਿਆ। ਇਹ ਵਜ੍ਹਾ ਰੰਜਿਸ਼ ਦੋਹਾਂ ਧਿਰਾਂ ਦੀ 4-5 ਦਿਨਾਂ ਤੋਂ ਦੱਸਿਆ ਜਾ ਰਿਹਾ ਹੈ ਜੋ ਚੱਲ ਰਹੀ ਸੀ। ਇਸ ਤੋਂ ਬਾਅਦ ਫਿਰ ਉਹਨਾਂ ਦੇ ਘਰ ਤੋਂ ਅੱਗ ਲਗਾਉਣ ਤੋਂ ਪਹਿਲਾਂ ਰਵਿੰਦਰ ਸਿੰਘ ਦੇ ਘਰ ਦੇ ਉੱਤੇ ਹਮਲਾ ਹੋਇਆ ਸੀ, ਪਰ ਹੁਣ ਇਸ ਨੂੰ ਲੈ ਕੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਰ ਇਸ ਝਗੜੇ ਦੇ ਵਿੱਚ ਪਿੱਛੇ ਵਜ੍ਹਾ ਕੀ ਹੈ ਔਰ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ।
ਪੇਟੀ ਬਣਾਈ ਨਹੀਂ ਉਹਨਾਂ ਨੇ। ਤੇ ਆਹ ਰਸੋਈ ਹੈ ਜੀ, ਤੇ ਰਸੋਈ ਚ ਵੀ ਕੁਛ ਨਹੀਂ ਬਚਿਆ, ਨਹੀਂ ਛੱਡਿਆ। ਆਟੇ ਵਾਲੀਆਂ ਮੰਜੀਆਂ ਤੱਕ ਸਾਰਾ ਕੁਛ ਵੀ ਨਹੀਂ ਗਾ।
ਇਹ ਮਿਤੀ 9 ਤਰੀਕ ਦੀ ਰਾਤ ਜਿਹੜਾ ਪਿੰਡ ਦਾਨ ਸਿੰਘ ਵਾਲਾ ਜਸਪ੍ਰੀਤ ਸਿੰਘ ਤੇ ਉਹਦੇ ਜਿਹੜੇ ਆਂਢੀ ਗੁਆਂਢੀ ਸੀਗੇ, ਉਹਨਾਂ ਦੇ ਸੱਤ ਘਰਾਂ ਦੇ ਕਰੀਬ ਜਿਹੜੀ ਸੀਗੀ ਇੱਕ ਅੱਗ ਲਗਾਉਣ ਦੀ ਘਟਨਾ ਸਾਹਮਣੇ ਆਈ ਸੀਗੀ, ਜਿਹਦੇ ਵਿੱਚ ਰਮਿੰਦਰ ਸਿੰਘ ਤੇ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹ ਇਨਵੋਲਵ ਸੀਗੇ। ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ 3 ਥਾਣਾ ਨੇਹੀਆਂਵਾਲਾ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ under 326G of BNS and other relevant section of BNS। ਇਸ ਮੁਕੱਦਮੇ ਦੇ ਵਿੱਚ 7 ਦੋਸ਼ੀ ਬਾਈ ਨੇਮ ਸੀਗੇ ਤੇ ਬਾਕੀ ਤਕਰੀਬਨ 17 ਦੇ ਕਰੀਬ ਜਿਹੜੇ ਦੋਸ਼ੀ ਅਨਨੋਨ ਬੰਦੇ ਸੀਗੇ। ਸੋ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਸ ਮੁਕੱਦਮਾ ਨੂੰ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ, ਜਿਸ ਦੇ ਵਿੱਚ CIA, DSP Bhucho, SHO Nehyanwala, ਚੌਂਕੀ ਇੰਚਾਰਜ ਗੋਨਿਆਣਾ ਦੀ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਅਸੀਂ ਇਸ ਮੁਕੱਦਮੇ ਦੇ ਵਿੱਚ ਤਿੰਨ ਦੋਸ਼ੀ ਜਿਹੜੇ ਹੈਗੇ, ਰਣਜੀਤ ਸਿੰਘ, ਖੁਸ਼ਪ੍ਰੀਤ ਸਿੰਘ ਤੇ ਰੇਸ਼ਮ ਸਿੰਘ, ਇਹਨਾਂ ਨੂੰ ਮਿਤੀ 11 ਤਰੀਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਜਿਹੜੀ ਹੈਗੀ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਕਾਰਵਾਈ ਸਾਡੀ ਚੱਲ ਰਹੀ ਹੈ। ਇਹਦੇ ਵਿੱਚ ਜਿਹੜੇ ਰੇਸ਼ਮ ਸਿੰਘ ਹੈਗਾ, ਇਹ ਇਸ ਮੁਕੱਦਮੇ ਦੇ ਵਿੱਚ ਬਾਈ ਨੇਮ ਦੋਸ਼ੀ ਸੀਗਾ। ਦੂਜੇ ਜਿਹੜੇ ਦੋ ਦੋਸ਼ੀ ਨੇ, ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ, ਇਹ ਇਹਦੇ ਵਿੱਚ ਜਿਹੜੇ ਅਨਨੋਨ ਬੰਦੇ ਸੀਗੇ, ਉਹਨਾਂ ਦੀ ਪੁੱਛਗਿੱਛ ਦੇ ਵਿੱਚ ਅਸੀਂ ਜਿਹੜੇ ਹੈਗੇ ਇਹਨਾਂ ਨੂੰ ਨੋਮੀਨੇਟ ਕੀਤਾ ਤੇ ਇਹਨਾਂ ਨੂੰ ਅਸੀਂ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕੀਤਾ। ਇਸ ਦੇ ਨਾਲ ਹੀ ਜਿਹੜੇ ਇਹ ਤਿੰਨ ਦੋਸ਼ੀ ਨੇ, ਇਹਨਾਂ ਨੇ ਸਾਨੂੰ ਫਰਦਰ ਜਿਹੜੇ ਮੇਨ ਮੁੱਖ ਦੋਸ਼ੀ ਹੈ ਰਮਿੰਦਰ ਸਿੰਘ, ਉਹਦੇ ਬਾਰੇ ਵੀ ਕੁਝ ਲੀਡਸ ਦਿੱਤੀਆਂ ਨੇ। ਸੋ ਅਸੀਂ ਵੱਖ-ਵੱਖ ਟੀਮਾਂ ਸਾਡੀਆਂ ਰੇਡ ਕਰ ਰਹੀਆਂ ਤੇ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ, ਅਸੀਂ ਉਹਨਾਂ ਨੂੰ ਜਿਹੜੇ ਗ੍ਰਿਫਤਾਰ ਕਰ ਲਵਾਂਗੇ। ਇਹਨਾਂ ਦੋਸ਼ੀਆਂ ਦੀ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਫਰਦਰ ਕਾਰਵਾਈ ਕਰ ਰਹੇ ਹਾਂ। ਇੱਥੇ ਨਾਲ ਹੀ ਜਿਹੜਾ ਦੱਸਣਾ ਹੋਵੇਗਾ ਕਿ ਜਿਹੜੇ ਅਸੀਂ ਪਹਿਲਾਂ ਜਿਹੜਾ ਮੁਕੱਦਮਾ ਸੀਗਾ 326G ਜਿਹੜੀ ਤੇ ਬਾਕੀ ਸੈਕਸ਼ਨ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ, ਹੁਣ ਅਸੀਂ ਕੱਲ ਜਿਹੜੇ ਇਸ ਮੁਕੱਦਮੇ ਦੇ ਵਿੱਚ 100 ਜਿਹੜੇ 307 ਜਿਵੇਂ IPC ਦੇ ਰੈਲੇਵੈਂਟ ਸੈਕਸ਼ਨ BNS ਹੈਗੇ, ਅਸੀਂ ਉਹ ਵਾਧਾ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜਿਹੜੇ ਬਾਕੀ ਦੋਸ਼ੀ ਰਹਿੰਦੇ ਆ।
ਰਵਿੰਦਰ ਸਿੰਘ।
ਇਹ ਖਬਰ ਬੇਹੱਦ ਦਿਲ ਦਹਿਲਾਉਣ ਵਾਲੀ ਹੈ ਔਰ ਮੰਦਭਾਗੀ ਵੀ, ਜਿਸ ਨੇ ਰਾਤੋਂ ਰਾਤ ਕਈ ਲੋਕਾਂ ਨੂੰ ਬੇਘਰ ਕਰ ਦਿੱਤਾ। ਦਹਿਸ਼ਤਗਰਦਾਂ ਦੀ ਦਹਿਸ਼ਤ ਇਸ ਤਰੀਕੇ ਦੇ ਨਾਲ ਕਿ ਉਹਨਾਂ ਦੇ ਮਨਾਂ ਦੇ ਵਿੱਚ ਕੋਈ ਕਾਨੂੰਨ ਨਾਂ ਦੇ ਖੌਫ ਦੀ ਕੋਈ ਚੀਜ਼ ਨਜ਼ਰ ਨਹੀਂ ਆਉਂਦੀ। ਜਿਸ ਤਰੀਕੇ ਦੇ ਹਾਲਾਤ ਨੇ, ਇਸ ਤਰੀਕੇ ਦੇ ਨਾਲ ਤਾਂ ਸਾਡਾ ਸਮਾਜ ਕਿਸ ਵਾਲੇ ਪਾਸੇ ਨੂੰ ਜਾ ਰਿਹਾ ਹੈ, ਸ਼ਾਇਦ ਸਮਝਾਉਣਾ ਬੇਹੱਦ ਮੁਸ਼ਕਿਲ ਹੈ, ਪਰ ਲੇਕਿਨ ਸਾਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ। ਜੇਕਰ ਕੋਈ ਵੀ ਤੁਹਾਡੇ ਨਾਲ ਇਸ ਤਰੀਕੇ ਦੇ ਨਾਲ ਬਹਿਸਬਾਜ਼ੀ ਕਰਦਾ ਹੈ ਤਾਂ ਅੱਜ ਕੱਲ੍ਹ ਉਹ ਸਮਾਂ ਨਹੀਂ ਰਿਹਾ ਕਿ ਤੁਸੀਂ ਆਪਣੀ ਸਿਆਣਪ ਦਿਖਾ ਕੇ ਉਸ ਦੇ ਨਾਲ ਬਹਿਸਬਾਜ਼ੀ ਕਰੋ। ਸਿਆਣਪ ਇਸੇ ਗੱਲ ਦੇ ਵਿੱਚ ਹੈ ਕਿ ਤੁਸੀਂ ਉਸ ਤੋਂ ਬਚਾਅ ਕਰਕੇ ਆਪਣੇ ਦੋਹੇ ਹੱਥ ਜੋੜ ਕੇ ਅੱਗੇ ਨਿਕਲ ਜਾਓ।